ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬੀ ਕਲਚਰ ਚੈਨਲ ਵਾਲਾ Yadwinder Sidhu ਰੈਕਮੈਂਡਡ ਹਾਜ਼ਰ ਹੈ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ, ਕਿਉਂਕਿ ਚੋਣਾਂ ਦਾ ਮੈਦਾਨ ਭਖਿਆ ਹੋਇਆ, ਪੂਰਾ ਬੁਖਾਰ ਚੜ੍ਹ ਰਿਹਾ ਲੋਕਾਂ ਨੂੰ, ਪੂਰਾ ਇਸ ਟਾਈਮ ਸਿਆਸੀ ਬੁਖਾਰ ਪੂਰੇ ਜ਼ੋਰਾਂ ਤੇ ਹੋਣ ਜਾ ਰਿਹਾ। 5 ਅਕਤੂਬਰ ਨੂੰ ਹਰਿਆਣੇ ਦੇ ਵਿੱਚ ਚੋਣਾਂ ਹੋਣੀਆਂ, ਉਧਰਲੇ ਪਾਸੇ ਦੂਜੇ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਉਸ ਦੇ ਲਈ ਸਭ ਪਾਰਟੀਆਂ ਦੇ ਜਿਹੜੇ ਖਿਡਾਰੀ ਨੇ ਉਹ ਮਾਲਸ਼ਾਂ ਕਰਕੇ, ਪੱਟਾਂ ਨੂੰ ਲਾ ਕੇ ਤੇਲ, ਥਾਪੀਆਂ ਮਾਰਦੇ ਹੋਏ ਉਹ ਦੰਗਲ ਦੇ ਮੈਦਾਨ ਦੇ ਵਿੱਚ ਪਹੁੰਚ ਚੁੱਕੇ ਹੈ। ਤੇ ਸਾਰੇ ਲੋਕ ਹੁਣ ਦੇਖੋ ਨਜ਼ਾਰਾ, ਸਾਰੇ ਲਓ, ਇੰਜੋਏ ਕਰੋ। ਤੁਹਾਨੂੰ ਪਤਾ ਕਿਉਂਕਿ ਜਿਹੜੀ ਇਹ ਸਿਆਸੀ ਵੀ ਹੈ, ਇਹ ਲੋਕ ਸੇਵਾ ਨਹੀਂ ਹੁਣ ਰਹੀ, ਹੁਣ ਤਾਂ ਇਹ ਇੱਕ ਖੇਡ ਬਣ ਚੁੱਕੀ ਹੈ। ਕਿਉਂਕਿ ਜੇਕਰ ਬਣਨ ਵੀ ਕਿਉਂ ਨਾ, ਉਹਨਾਂ ਦੀ ਮਰਜ਼ੀ ਹੈ, ਸਿਆਸੀ ਲੀਡਰ ਨੇ, ਉਹਨਾਂ ਸਿਆਸੀ ਲੀਡਰ ਕਿਸ ਵਾਸਤੇ ਉਹ ਕੰਮ ਕਰਨ, ਕਿਉਂਕਿ ਤੁਹਾਨੂੰ ਪਤਾ ਕਿ ਜਿੰਨੇ ਖਿਡਾਰੀ ਨੇ ਉਹ ਸਾਰੇ ਵਿਕਦੇ ਹੈ, ਕਿਉਂਕਿ ਉਹ ਕਦੇ ਕਿਸੇ ਕਲੱਬ ਵੱਲੋਂ ਖੇਡ ਰਹੇ ਹੁੰਦੇ ਆ, ਦੂਜੇ ਕਲੱਬ ਵੱਲੋਂ ਖੇਡ ਰਹੇ ਹੁੰਦੇ ਆ, ਅਗਲੀ ਵਾਰੀ ਉਹ ਦੂਜੇ ਇੱਕ ਦੂਜੇ ਵਿਰੋਧੀ ਹੁੰਦੇ ਆ, ਕਦੇ ਉਹ ਇਕੱਠੇ ਖੇਡਦੇ ਆ। ਕਹਿੰਦੇ ਵੀ ਬੋਲੀ ਲੱਗਦੀ ਹੈ ਉਹਦੇ ਵਿੱਚ, ਕਹਿੰਦੇ ਜੀ 80 ਕਰੋੜ ਦਾ ਵਿਕ ਗਿਆ, ਕੋਈ ਕਹਿੰਦੇ 40 ਕਰੋੜ ਦਾ ਵਿਕ ਗਿਆ, ਤੇ ਜਿੱਧਰ ਉਹਨਾਂ ਨੂੰ ਵੱਧ ਪੈਸੇ ਮਿਲਦੇ ਆ ਖਿਡਾਰੀ ਨੂੰ, ਉਸ ਟੀਮ ਦੇ ਵਿੱਚ ਜਾ ਕੇ ਉਹ ਖੇਡਣਾ ਪਸੰਦ ਕਰਦਾ। ਇਸ ਤਰ੍ਹਾਂ ਹੀ ਸਾਡੇ ਲੀਡਰ ਨੇ। ਤੁਸੀਂ ਦੇਖਿਆ ਆਮ ਤੌਰ ਤੇ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਤਾਂ ਉਹ ਬੋਲੀ ਲਵਾਉਣ ਵਾਸਤੇ ਚੌਂਕ 'ਚ ਆ ਜਾਂਦੇ ਆ ਤੇ ਜਿਹੜੀ ਪਾਰਟੀ ਕੋਈ ਵੱਧ ਉਹਦਾ ਮੁੱਲ ਲਾ ਦਿੰਦੀ ਹੈ ਤੇ ਉਹ ਉਧਰ ਨੂੰ ਚਲੇ ਜਾਂਦੇ ਆ, ਉਹ ਖਰੀਦ ਲੈ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਉਧਰ ਲਈ ਖੇਡਦੇ ਆ। ਸੋ ਦੋਸਤੋ, ਜਦੋਂ ਅਸੀਂ ਕ੍ਰਿਕਟ ਦੇ ਮੈਦਾਨ ਦੇ ਵਿੱਚ ਟੀਮ ਦੇ ਮੈਚ ਦੇਖਣ ਜਾਂਦੇ ਹਾਂ ਤਾਂ ਉਦੋਂ ਅਸੀਂ ਪੈਸੇ ਦੇ ਕੇ ਟਿਕਟ ਖਰੀਦਦੇ ਹਾਂ। ਇੱਥੇ ਤੁਸੀਂ ਆਪਣੀ ਵੋਟ ਦੇ ਕੇ ਗੇਮ ਦੇਖੋਗੇ, ਤੁਹਾਡੀ ਕਿਉਂਕਿ ਵੋਟ ਹੈ, ਵੋਟ ਹੀ ਤੁਸੀਂ ਆਪਣਾ ਕੀਮਤੀ ਵੋਟ ਦੇ ਕੇ ਤੁਸੀਂ ਮੈਚ ਦਾ ਆਨੰਦ ਲੈਂਦੇ ਹੋ। ਮੈਚ ਦਾ ਆਨੰਦ ਲਓ, ਪੂਰਾ ਸਰਗਰਮੀ ਹੈ, ਕਿਉਂਕਿ ਸਵਾਦ ਲਓ ਉਸ ਤੋਂ। ਜਿਵੇਂ ਤੁਸੀਂ ਖੇਡ ਦੇ ਮੈਦਾਨ ਦੇ ਵਿੱਚ ਉੱਥੇ ਚੀਕਾਂ ਕੂਕਾਂ ਮਾਰਦੇ ਹੋ, ਕਈ ਵਾਰੀ ਮੇਰੇ ਵਰਗੇ ਉੱਥੇ ਇਹੋ ਜਿਹੇ ਬੈਠੇ ਹੁੰਦੇ ਆ, ਜਦੋਂ ਉੱਧਰਲਾ ਗੋਲ ਕਰਦਾ ਉਦੋਂ ਵੀ ਚੀਕਾਂ ਕੂਕਾਂ ਮਾਰਨ ਲੱਗ ਜਾਂਦੇ ਆ, ਖੁਸ਼ੀ ਮਨਾਉਂਦੇ ਆ, ਨੱਚਣ ਟੱਪਣ ਲੱਗਦੇ ਆ, ਜਦੋਂ ਦੂਜੇ ਪਾਸੇ ਵਾਲਾ ਕਰ ਦਿੰਦਾ ਉਦੋਂ ਵੀ ਕਰਨ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੂੰ ਆਪਣਾ ਇੰਜੋਏ ਕਰਨਾ ਹੁੰਦਾ। ਸੋ ਹੁਣ ਜਿਹੜੀ ਪੋਜੀਸ਼ਨ ਚੱਲ ਰਹੀ ਹੈ, ਸਿਆਸੀ ਗੇਮ ਹੈ, ਸਿਆਸੀ ਗੇਮ ਦੇ ਵਿੱਚ ਤੁਸੀਂ ਆਪਣਾ ਇੰਜੋਏ ਕਰੋ, ਮੈਚ ਗੋਲ ਚਾਹੇ ਉੱਧਰ ਹੋ ਜਾਏ ਚਾਹੇ ਉੱਧਰ ਹੋ ਜਾਏ, ਚੁੱਪ ਕਰਕੇ ਜਾ ਕੇ ਵੋਟ ਪਾਓ ਤੇ ਨਜ਼ਾਰੇ ਲਓ, ਆਨੰਦ ਲਓ। ਤੁਸੀਂ ਮੇਰੇ ਵਰਗੇ ਬਸ ਆਪਾਂ ਟਿਕਟਾਂ ਖਰੀਦਣ ਵਾਲੇ ਆ ਤੇ ਗਾਹਾਂ ਜਿਹੜੇ ਖੇਡ ਖਿਡਾਉਣ ਵਾਲੇ ਨੇ, ਜਿਹੜੇ ਮੈਚ ਕਰਵਾਉਣ ਵਾਲੇ ਆ, ਉਹ ਬੜੇ ਵੱਡੇ ਦਿੱਗਜ ਬੈਠੇ ਆ, ਉਹਨਾਂ ਨੇ ਜਿਹੜੀਆਂ ਖੇਡਾਂ ਕਰਵਾਉਣੀਆਂ, ਇਹ ਖੇਡਾਂ ਚੱਲਦੀਆਂ ਰਹਿਣੀਆਂ। ਇਸ ਤਰ੍ਹਾਂ ਜਿਹੜੇ ਸਿਆਸੀ ਖਿਡਾਰੀ ਨੇ ਉਹਨਾਂ ਨੇ ਵਿਕਦੇ ਰਹਿਣਾ ਤੇ ਤੁਸੀਂ ਉਹਨਾਂ ਦੇ ਮਗਰ ਆਪਣਾ ਢੋਲ ਖੜਕਾਉਂਦੇ ਜਾਣਾ, ਚੀਕਾਂ ਕੂਕਾਂ ਤੇ ਨੱਚਦੇ ਟੱਪਦੇ ਜਾਣਾ। ਜਿਵੇਂ ਵਿਆਹ ਹੁੰਦਾ ਨਾ, ਵਿਆਹ ਦੇ ਵਿੱਚ ਲਾੜਾ ਜਾਂਦਾ ਸਿਹਰੇ ਬੰਨ੍ਹ ਕੇ ਤੇ ਆਪਣੇ ਵਰਗੇ ਅੱਗੇ ਨੱਚਦੇ ਟੱਪਦੇ ਲਾ ਕੇ ਪੈਗ ਤੇ ਪੂਰਾ ਨੱਚਦੇ ਜਾਂਦੇ ਹੁੰਦੇ ਆ। ਉਸ ਤਰ੍ਹਾਂ ਤੁਸੀਂ ਨੱਚੋ ਟੱਪੋ, ਉਹਨਾਂ ਦੇ ਜਿਹੜੇ ਲਾੜੇ ਨੇ ਉਹ ਬਣ ਕੇ ਹੁਣ ਆ ਜਾਣੇ ਆ ਤੇ ਢੋਲ ਅੱਗੇ ਵੱਜਦਾ ਹੋਣਾ ਤੇ ਤੁਸੀਂ ਉਹਨਾਂ ਦੇ ਅੱਗੇ ਨੱਚੋ, ਨਜ਼ਾਰੇ ਲਓ, ਦੇਖੋ, ਖੁਸ਼ੀਆਂ ਮਨਾਓ। ਬਾਕੀ ਫਿਰ ਦੇਖਦੇ ਆ ਕਿ ਊਠ ਕਿਸ ਕਰਵਟ ਬੈਠਦਾ, ਕਿਉਂਕਿ ਮੈਦਾਨ ਅਜੇ ਭਖ ਰਿਹਾ, ਅਜੇ ਜਿਹੜੇ ਸੌਦਾ ਪੱਤਾ ਅਜੇ ਚੱਲਣਾ ਕੁਛ। ਦੇਖੋ ਕਿਹੜੀ ਸਿਆਸੀ ਪਾਰਟੀ ਆਪਣੇ ਕਿਸ ਤਰ੍ਹਾਂ ਦੇ ਪੱਤੇ ਖੋਲ੍ਹਦੀ ਆ ਤੇ ਕਿਹੜੀ ਕੋਈ ਨਾ ਕੋਈ ਮਾਰਕਾ ਮਾਰਦੀ ਆ। ਪਰ ਇੱਕ ਗੱਲ ਆ, ਸਵਾਦ ਆ ਗਿਆ ਬਈ, ਜੰਮੂ ਕਸ਼ਮੀਰ 'ਚ ਬੜੀ ਦੇਰ ਬਾਅਦ ਵੋਟਾਂ ਹੋ ਰਹੀਆਂ ਤੇ ਜੰਮੂ ਕਸ਼ਮੀਰ ਦੇ ਵਿੱਚ ਕੀ ਹੁੰਦਾ, ਉਧਰ ਨਿਗਾਹਾਂ ਸਾਰਿਆਂ ਲੱਗੀਆਂ, ਪਰ ਸਵਾਦ ਆਪਾਂ ਨੂੰ ਜਿਹੜਾ ਜ਼ਿਆਦਾ ਆਉਣਾ ਨਾ ਪੰਜਾਬੀਆਂ ਨੂੰ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਨਾ ਜਿਹੜਾ ਨਾਲ ਲੱਗਦਾ ਹੋਵੇ, ਆਪਣੇ ਲੱਗਦਾ ਹਰਿਆਣਾ ਨਾਲ, ਤੇ ਹਰਿਆਣੇ ਵਾਲਿਆਂ ਨੇ ਆਪਾਂ ਨੂੰ ਔਖਾ ਵੀ ਬਹੁਤ ਕੀਤਾ, ਕਿਉਂਕਿ ਉੱਧਰੋਂ ਰਸਤੇ ਬੰਦ, ਲੰਘਣ ਦਿੱਤਾ ਨਹੀਂ ਗਾਹਾਂ ਗਾਹਾਂ ਦਿੱਲੀ ਜਾਣਾ ਹੁੰਦਾ, ਹੋਰ ਵੱਲੋਂ ਖੱਜਲ ਖੁਆਰੀ ਬਹੁਤ ਹੁੰਦੇ ਆ, ਤੇ ਇਸ ਕਰਕੇ ਆਪਣੀਆਂ ਹਰਿਆਣੇ ਵੱਲ ਨਿਗਾਹਾਂ ਜ਼ਿਆਦਾ ਟਿਕੀਆਂ। ਜੰਮੂ ਕਸ਼ਮੀਰ ਵੱਲ ਆਪਾਂ ਸ਼੍ਰੀਨਗਰ ਜਾਣਾ ਹੋਵੇ ਤਾਂ ਹੀ ਮਾਰਦੇ ਨਿਗਾਹ ਉੱਧਰ ਨੂੰ, ਤੇ ਇੱਧਰ ਨੂੰ ਆਪਾਂ ਵਾਹ ਵਾਸਤਾ ਆਪਣਾ ਪੈਂਦੇ ਰਹਿੰਦਾ ਦਿੱਲੀ ਨਾਲ। ਇਸ ਕਰਕੇ ਹਰਿਆਣੇ ਦਾ ਲਓ ਨਜ਼ਾਰਾ, ਦੇਖਦੇ ਆ ਕੀ ਬਣਦਾ। 10 ਸਾਲ ਰਾਜ ਕਰ ਗਈ ਸਾਡੀ ਭਾਰਤੀ ਜਨਤਾ ਪਾਰਟੀ ਉੱਥੇ ਸਰਕਾਰ, ਤੇ ਹੁਣ ਦੇਖੋ ਮੈਚ ਦੇ ਵਿੱਚ ਪਾਰਟੀਆਂ ਮੁੱਖ ਨਿੱਤਰੀਆਂ ਨੇ ਤਿੰਨ, ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਨਾਲ ਕਾਂਗਰਸ, ਤੇ ਉਧਰ ਹੈਗੀ ਆ ਆਮ ਆਦਮੀ ਪਾਰਟੀ ਵੀ ਨਾਲ, ਤੇ ਬਾਕੀ ਨਿੱਕੇ ਮੋਟੇ ਤਾਂ ਮੇਰੇ ਵਰਗੇ ਵਿੱਚ ਕਈ ਫਿਰਦੇ ਆ, ਕੋਈ 2-4 ਸੀਟਾਂ ਵਾਲਾ, ਕੋਈ 5 ਵਾਲਾ, ਕੋਈ 6 ਵਾਲਾ। ਉਹ ਦੇਖਦੇ ਹੁੰਦੇ ਆ ਬਾਅਦ ਚ ਆਪਣਾ ਮੁੱਲ ਕੀ ਲੱਗਦਾ, ਉਹਨਾਂ ਦੀ ਵੀ ਆਪਾਂ ਦੇਖਾਂਗੇ ਕਿ ਐਤਕੀ ਜੇਜੇਪੀ ਦਾ ਕੀ ਬਣਦਾ। ਬਾਕੀ ਦੇਖੋ, ਲਓ ਸਵਾਦ ਜਦੋਂ ਤੱਕ ਵੋਟਾਂ ਹੁੰਦੀਆਂ, ਆਪਾਂ ਕਰਦੇ ਹਾਂ ਉਡੀਕ, ਤੇ ਮੈਂ ਵੀ ਜਾਨਾ ਦੇਖਣ ਵਾਸਤੇ ਹਰਿਆਣਾ ਨਜ਼ਾਰੇ ਲੈਣ। ਸਤਿ ਸ੍ਰੀ ਅਕਾਲ।